ਸੋ ਸ੍ਰੀ ਕਾਲ ਜੀ ਨਮਸਤੇ ਮੈਂ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਆਪ ਸਾਰਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ ਕਲ ਦੇਸ਼ ਦੇ ਸਭ ਤੋਂ ਟਫਸਟ ਐਗਜ਼ਾਮ ਜੇ ਐਡਵਾਂਸ ਜੋ ਸਿਰਫ ਦਿੱਸ ਇਸ ਆਈਆਈਟੀ ਦੀ ਐਡਮਿਸ਼ਨਸ ਲਈ ਹੁੰਦਾ ਉਸ ਦੇ ਨਤੀਜੇ ਆਏ ਤੇ ਮੈਨੂੰ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ 32 ਬੱਚਿਆਂ ਨੇ 82 ਸਟੂਡੈਂਟਸ ਹੈਵ ਕਲੀਅਰਡ This ਐਗਜ਼ਾਮ ਮੈਂ ਸਮਝਦਾ ਪੰਜਾਬ ਸਿੱਖਿਆ ਕ੍ਰਾਂਤੀ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਦੇਸ਼ ਦਾ ਸਭ ਤੋਂ ਟਫਸਟ ਐਗਜ਼ਾਮ ਹੈ ਬਹੁਤ ਸਾਰੇ ਜਿਹੜੇ ਆਪਣੇ ਦੇਸ਼ ਦੇ ਬੈਸਟ ਸਕੂਲਸ ਨੇ ਬੈਸਟ ਇੰਸਟੀਚਿਊਟਸ ਨੇ ਆਪਣਾ ਕੋਟਾ ਦੇਖਦੇ ਨੇ ਉੱਥੇ ਜਾ ਜਾ ਬੱਚੇ ਜਿਹੜੇ ਉਹਦੀ ਤਿਆਰੀ ਕਰਦੇ ਤਾਂ ਵੀ ਜੀ ਨੀ ਇੰਗਨੀਅਰਿੰਗ ਦੇ ਪਰ ਸਾਨੂੰ ਮਾਣ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਸਾਡੇ ਬੱਤੀ ਬੱਚਿਆਂ ਨੇ ਇਹ ਕਲੀਅਰ ਕੀਤਾ ਇਸ ਤੋਂ ਪਹਿਲਾਂ ਜਿਹੜਾ ਜੇ ਮੇਨਸ ਹੋਇਆ ਸੀ ਜੋ ਬਾਕੀ ਇੰਜੀਨੀਅਰਿੰਗ ਲਈ ਹੁੰਦਾ ਉਹਦੇ ਵਿੱਚ ਸਾਡੇ 260 ਬੱਚਿਆਂ ਨੇ ਜਿੱਤਿਆ ਇਹ ਹੁਣ ਤੱਕ ਦਾ ਸਭ ਤੋਂ ਵੱਸ ਨਤੀਜਾ ਹੈ ਤੇ ਉਸ ਤੋਂ ਵੀ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਜੋ ਦਿਨ ਨੂੰ ਸਕੂਨ ਦਿੰਦੀ ਹੈ ਜਿਸ ਕੰਮ ਕਰਨ ਲਈ ਅਸੀਂ ਇਸ ਰਾਜਨੀਤੀ ਚਾਹੀ ਸੀ ਕੋਈ ਕਿ ਇਹ ਬੱਚੇ ਬੜੇ ਹੰਬਲ ਬੈਕਗ੍ਰਾਉਂਡ ਤੋਂ ਆ ਕਿਸੇ ਦੇ ਪਿਤਾ ਦਿਹਾੜੀ ਕਰਦੇ ਨੇ ਕਿਸੇ ਦੇ ਪਿਤਾ ਹੈ ਨਹੀਂ ਮਾਤਾ ਪ੍ਰਾਈਵੇਟ ਸਕੂਲ ਦੇ ਵਿੱਚ ਅਰਸ਼ਦੀਪ ਅਜੰਝੇ ਮੀਨਸ ਵੀ ਕਲੀਅਰ ਇਤਲ ਜਿਸ ਤਰ੍ਹਾਂ ਅਕਸਰ ਜ਼ਿਕਰ ਕਰਦਾ ਉਹਨਾਂ ਇਸ ਵਾਰੀ ਹੁਣ ਜੇ ایڈਵਾਂਸ ਵੀ ਕਲੀਅਰ ਕਰ ਲਿਆ ਬਹੁਤ ਸਾਰੇ ਬੱਚੇ ਨੇ ਜਿਹੜੇ ਬਹੁਤ ਹੰਬਲ ਬੈਕਗ੍ਰਾਉਂਡ ਤੋਂ ਆਂਦੇ ਨੇ ਤੇ ਮੈਂ ਆਪਣੇ ਸਾਰੇ ਸਾਰੇ ਮੈਕਮੇ ਦੇ ਸਾਰੇ ਟੀਚਰਸ ਦਾ ਉਹਨਾਂ ਦੇ ਪ੍ਰਿੰਸੀਪਲਸ ਦਾ ਵੀ ਆਪਕਾ ਦਾ ਤੇ ਖਾਸ ਕਰਕੇ ਜਿਹੜੀ ਸਾਡੀ ਸਮਰ ਕੈਂਪ ਦੀ ਟੀਮ ਸੀ ਤੇ ਵਿੰਟਰ ਕੈਂਪ ਦੀ ਟੀਮ ਸੀ ਕਿਉਂਕਿ ਇਹਨਾਂ ਬੱਚਿਆਂ ਨੂੰ ਅਸੀਂ April ਦੇ ਵਿੱਚ 1 ਮਹੀਨਾ ਤਿਆਰੀ ਕਰਵਾਈ ਸੀ ਮੌਲਿਦ ਮੈਰਿਟੋਰੀਅਸ ਸਕੂਲ ਰੈਕੀ ਰੈਜ਼ੀਡੈਂਸ਼ੀਅਲ ਕੈਂਪ ਤੇ ਅਸੀਂ ਇਨਾ ਚ ਬਹੁਤ ਮਿਹਨਤ ਕੀਤੀ ਸੀ ਆ ਆ ਆਈ ਜਸ ਮੀਨ ਇਟ ਦਾ ਜਿਹੜਾ ਨਤੀਜਾ ਆ ਇਹ ਵੱਡੀ ਖੁਸ਼ੀ ਇਹ ਵੱਡੀ ਜਿਹੜੀ ਆ ਪ੍ਰਾਪਤੀ ਹੈ ਤੇ ਮੈਨੂੰ ਲੱਗਿਆ ਕਿ ਆਪ ਸਭ ਨਾਲ ਸਾਂਝੀ ਕਰਨੀ ਚਾਹੀਦੀ ਹੈ ਇਹ ਸਿਰਫ ਅਜੇ ਸ਼ੁਰੂਆਤਾਂ ਨੇ ਇਹ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬਦਲਦੀ ਹੋਈ ਤਸਵੀਰਾਂ ਨੇ ਜਦੋਂ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਠੀਕ ਕਰਾਂਗੇ ਚਾਰ ਦੀਵਾਰੀ ਦਵਾਂਗੇ ਵਾਸ਼ਰੂਮਸ ਬਤੀਆ ਹੋਣਗੇ ਆ ਟੀਚਰਾਂਾਂਗੇ ਟੁਸਡੇ ਨਾਲ ਜਿਹੜਾ ਓਵਰਆਲ ਜਿਹੜੀ ਹੈ ਗਰੋਥ ਹੁੰਦੀ ਹੈ ਉਸ ਦਾ ਨਤੀਜਾ ਸਾਨੂੰ ਇਹ ਦੇਸ਼ ਦੇ ਸਭ ਤੋਂ ਟਫਸ ਐਗਜ਼ਾਮਸ ਜਿਸ ਤਰੀਕੇ ਨਾਲ ਸਾਡੇ ਬੱਚਿਆਂ ਨੇ ਪਰਫਾਰਮ ਕੀਤਾ ਉਸ ਤੋਂ ਪਤਾ ਲੱਗਦਾ ਬਹੁਤ ਜਲਦੀ ਸਾਰੇ ਬੱਚੇ ਆਪਸ ਵਿੱਚ ਰੂਪਲੂ ਵੀ ਕਰਾਂਗੇ ਧੰਨਵਾਦ